Sarbjit sangrurvi ਦੀ ਰਚਨਾ। ਦੇ ਦਰਸ਼ਨ ਭਗਤਾਂ ਨੂੰ ਨਿਹਾਲ ਕਰੋ ਜੀ, ਖੁਸ਼ੀਆਂ ਦੇ ਨਾਲ ਬਾਬਾ ਮਾਲੋ ਮਾਲ ਕਰੋ ਜੀ। ਖੁਸ਼ੀਆਂ ਦੇ ਨਾਲ ਬਾਬਾ ਮਾਲੋ ਮਾਲ ਕਰੋ ਜੀ। ਦੇ ਦਰਸ਼ਨ ਭਗਤਾਂ ਨੂੰ ਨਿਹਾਲ ਕਰੋ ਜੀ, ਖੁਸ਼ੀਆਂ ਦੇ ਨਾਲ ਬਾਬਾ ਮਾਲਾ ਮਾਲ ਕਰੋ ਜੀ। ਸ਼ਿਵ ਸ਼ੰਕਰ ਜਿਸ 'ਤੇ ਹੋਏ ਦਿਆਲ ਜੀ, ਕੱਟੇ ਜਾਂਦੇ ਦੁੱਖ ਉਹਦੇ ਰਹੇ ਖੁਸ਼ਹਾਲ ਜੀ। ਸ਼ਿਵ ਸ਼ੰਕਰ ਜਿਸ 'ਤੇ ਹੋਏ ਦਿਆਲ ਜੀ, ਕੱਟੇ ਜਾਂਦੇ ਦੁੱਖ ਉਹਦੇ ਰਹੇ ਖੁਸ਼ਹਾਲ ਜੀ। ਵਰਤ ਰੱਖੇ ਬਰਫਾਨੀ ਬਾਬਾ ਦੇ, ਵਰਤ ਰੱਖੇ ਬਰਫਾਨੀ ਬਾਬਾ ਦੇ, ਸੰਗਰੂਰ ਵੀ ਕਰਕੇ ਇਸ਼ਨਾਨ ਜੀ, ਕਰਕੇ ਇਸ਼ਨਾਨ ਜੀ, ਕਰ।